ਪੁਦੀਨਾ ਲਾਇਆ ਘਰੇ ਥੋੜ੍ਹਾ ਜਿਹਾ, ਖੇਤੋਂ ਲਿਆ ਕੇ ਫੁੱਟਿਆ ਆ ਵਧੀਆ। ਇਹਦੀ ਬਣਾਵਾਂਗੇ ਆਪਾਂ ਚਟਣੀ ਥੋੜ੍ਹੀ ਜਿਹੀ ਪੁਦੀਨੇ ਦੀ। ਥੋੜ੍ਹਾ ਜਿਹਾ ਲਾਇਆ ਆਪਾਂ ਧਨੀਆ ਘਰੇ ਗਮਲੇ 'ਚ, ਇਹ ਵੀ ਵਿੱਚ ਥੋੜ੍ਹਾ ਜਿਹਾ ਪਾਉਣੇ ਆ। ਘਰ ਦੀ ਚੀਜ਼ ਆਪਦੇ ਹੱਥੀਂ ਬਣਾ ਕੇ ਖਾਣ ਦਾ ਸਵਾਦ ਹੀ ਵੱਖਰਾ। ਆਪਣੇ ਖੇਤ ਮਿਰਚਾਂ ਲਾਈਆਂ, ਘਰ ਦੀਆਂ ਮਿਰਚਾਂ ਤੇ ਘਰ ਦੇ ਟਮਾਟਰ ਹੈ। ਇਹ ਟੌਫੀਆਂ ਡਬਈ ਦੀਆਂ। ਇਹ ਹੁਣ ਆਪਾਂ ਬਣਾਉਣ ਲੱਗੇ ਆ ਚਟਨੀ। ਆਪਾਂ ਨੂੰ ਪੂਰਾ ਸ਼ੌਂਕ ਆ, ਆਪ ਬਣਾਈ ਦੀ ਹੱਥੀਂ। ਇਹ 'ਚ ਘਰ ਦੇ ਟਮਾਟਰ ਆ, ਘਰ ਦੀਆਂ ਮਿਰਚਾਂ, ਘਰ ਦਾ ਧਨੀਆ ਤੇ ਘਰ ਦਾ ਪੁਦੀਨਾ ਤੇ ਘਰ ਦੀ ਦਹੀਂ। ਲੋੜ ਅਨੁਸਾਰ ਪਾਇਆ ਆਪਾਂ ਨਮਕ ਤੇ ਹੁਣ ਆਪਾਂ ਬਣਾ ਕੇ ਤੁਹਾਨੂੰ ਦਿਖਾਵਾਂਗੇ। ਲੈ ਵੀ ਲੱਗ ਗਈ। ਲਓ ਜੀ, ਚਟਨੀ ਬਣ ਕੇ ਤਿਆਰ ਹੋ ਗਈ ਆ ਤੇ ਚਟਨੀ ਇੰਨੀ ਕੁ ਟੇਸਟੀ ਹੋਣੀ ਆ ਕਿ ਬੰਦਾ ਸਬਜ਼ੀ ਨੂੰ ਬੁਰਕੀ ਲਾਉਣਾ ਭੁੱਲ ਜੂਗਾ, ਇਕੱਲੀ ਚਟਨੀ ਨਾਲ ਰੋਟੀ ਖਾ ਜੂਗਾ, ਇੰਨਾ ਮੇਰਾ ਦਾਅਵਾ। ਮੱਖਣੀ ਘਰ ਦੀ, ਆਪਾਂ ਮੱਖਣੀ ਵੀ ਪਾਵਾਂਗੇ। ਗਰਮ ਵੀ ਕਰ ਸਕਦੇ ਚਟਨੀ ਤੇ ਐਂ ਵੀ ਖਾ ਸਕਦੇ, ਬਸ ਸਰਦੀਆਂ ਦੇ ਵਿੱਚ ਗਰਮ ਹੁੰਦੀ ਆ ਤੇ ਗਰਮੀਆਂ 'ਚ ਠੰਡੀ। ਠੀਕ ਆ ਜੀ, ਖਾ ਕੇ ਦਿਖਾਵਾਂਗੇ ਤੁਹਾਨੂੰ, ਫਿਰ ਦੱਸਾਂਗੇ ਵੀ ਕਿਵੇਂ ਬਣੀ ਸੀਗੀ।